ਪੁਰਾਣੀ ਗੱਡੀਆਂ ਦਾ ਫਿਟਨੈੱਸ ਟੈਸਟ ਹੋਇਆ ਮਹਿੰਗਾ, ਦੇਣੀ ਪਊਗੀ ਦਸ ਗੁਣਾ ਵੱਧ ਫੀਸ। ਜੀ ਹਾਂ, ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਨੇ ਦੇਸ਼ ਭਰ ਵਿੱਚ ਵਾਹਨ ਫਿਟਨੈੱਸ ਟੈਸਟ ਫੀਸਾਂ ਵਿੱਚ ਮਹੱਤਵਪੂਰਨ ਬਦਲਾਵ ਕੀਤੇ ਨੇ। ਇਸ ਨੂੰ ਹੋਰ ਸਖਤ ਅਤੇ ਉਮਰ ਆਧਾਰਿਤ ਬਣਾਇਆ ਗਿਆ ਹੈ। ਪਹਿਲਾਂ ਪੰਦਰਾਂ ਸਾਲ ਤੋਂ ਵੱਧ ਉਮਰ ਦੇ ਵਾਹਨਾਂ ਤੇ ਵੱਧ ਫੀਸਾਂ ਲੱਗਦੀਆਂ ਸਨ, ਪਰ ਨਵੀਂ ਪ੍ਰਣਾਲੀ ਨੇ ਇਸ ਸੀਮਾ ਨੂੰ ਘਟਾ ਕੇ ਦਸ ਸਾਲ ਕਰ ਦਿੱਤਾ ਹੈ। ਕੇਂਦਰੀ ਮੋਟਰ ਵਾਹਨ ਨਿਯਮਾਂ ਦੇ ਤਹਿਤ ਇਹ ਨਿਯਮ ਤੁਰੰਤ ਲਾਗੂ ਹੋ ਗਏ ਨੇ। ਵਾਹਨਾਂ ਲਈ ਤਿੰਨ ਨਵੀਆਂ ਉਮਰ ਸ਼੍ਰੇਣੀਆਂ ਸਥਾਪਿਤ ਕੀਤੀਆਂ ਗਈਆਂ ਨੇ: ਦਸ ਤੋਂ ਪੰਦਰਾਂ ਸਾਲ, ਪੰਦਰਾਂ ਤੋਂ ਵੀਹ ਸਾਲ, ਵੀਹ ਸਾਲ ਤੋਂ ਵੱਧ, ਜਿਨ੍ਹਾਂ ਮੁਤਾਬਿਕ ਫੀਸਾਂ ਹੌਲੀ-ਹੌਲੀ ਵਧਾਈਆਂ ਜਾਣਗੀਆਂ। ਰਿਪੋਰਟ ਮੁਤਾਬਿਕ ਇਹ ਨਵੇਂ ਪ੍ਰਬੰਧ ਦੋ ਪਹੀਆ ਵਾਹਨ, ਤਿੰਨ ਪਹੀਆ ਵਾਹਨ, ਕੁਆਡ ਸਾਈਕਲਾਂ, ਹਲਕੇ ਮੋਟਰ ਵਾਹਨਾਂ, ਦਰਮਿਆਨੇ ਅਤੇ ਭਾਰੀ ਵਪਾਰਕ ਵਾਹਨ ਪ੍ਰਭਾਵਿਤ ਕਰਨਗੇ। ਰਿਪੋਰਟ ਮੁਤਾਬਿਕ ਦਸ ਸਾਲ ਪੂਰੇ ਹੋਣ ਤੇ ਫਿਟਨੈਸ ਫੀਸਾਂ ਵੱਧ ਜਾਣਗੀਆਂ। ਸੋਧੇ ਹੋਏ ਨਿਯਮ ਇਕਿਆਸੀ ਦੇ ਤਹਿਤ ਪੰਦਰਾਂ ਸਾਲ ਤੋਂ ਘੱਟ ਉਮਰ ਦੇ ਵਾਹਨਾਂ ਤੇ ਹੁਣ ਵੱਧ ਫੀਸਾਂ ਲੱਗਣਗੀਆਂ। ਨਵੀਆਂ ਫੀਸਾਂ ਬਾਰੇ ਤੁਹਾਨੂੰ ਦੱਸਦੇ ਹਾਂ। ਮੋਟਰਸਾਈਕਲ ਤੇ ਚਾਰ ਸੌ ਰੁਪਇਆ, ਹਲਕਾ ਮੋਟਰ ਵਾਹਨ ਤੇ ਛੇ ਸੌ ਰੁਪਏ, ਮੱਧਮ ਭਾਰੀ ਕਮਰਸ਼ੀਅਲ ਵਹੀਕਲ ਤੇ ਹਜ਼ਾਰ ਰੁਪਏ। ਇਹ ਫੀਸਾਂ ਵਾਹਨ ਦੇ ਦਸ ਸਾਲ ਪੂਰੇ ਹੋਣ ਤੋਂ ਬਾਅਦ ਲਾਗੂ ਹੁੰਦੀਆਂ ਨੇ। ਵੀਹ ਸਾਲਾਂ ਤੋਂ ਪੁਰਾਣੇ ਵਾਹਨਾਂ ਤੇ ਭਾਰੀ ਬੋਝ। ਭਾਰੀ ਜਿਹੜੇ ਕਿ ਵੀਹ ਸਾਲਾਂ ਤੋਂ ਪੁਰਾਣੇ ਵਾਹਨ ਲਈ ਫੀਸਾਂ ਵਿੱਚ ਮਹੱਤਵਪੂਰਨ ਵਾਧਾ ਜਿਹੜਾ ਕਿ ਕੀਤਾ ਗਿਆ। ਭਾਰੀ ਵਪਾਰਕ ਵਾਹਨ, ਬੱਸ ਅਤੇ ਟਰੱਕ ਪੱਚੀ ਹਜ਼ਾਰ ਰੁਪਏ, ਜਿਹੜੀ ਕਿ ਪਹਿਲਾਂ ਫੀਸ ਸੀ ਪੱਚੀ ਸੌ ਰੁਪਏ ਸੀ। ਮੱਧਮ ਵਪਾਰਕ ਵਾਹਨ, ਉਸ ਦੀ ਫੀਸ ਵੀਹ ਹਜ਼ਾਰ ਰੁਪਏ ਹੈ, ਜਦਕਿ ਇਸ ਦੀ ਪਹਿਲਾਂ ਫੀਸ ਅਠਾਰਾਂ ਸੌ ਰੁਪਏ ਸੀ। ਹਲਕੇ ਮੋਟਰ ਵਾਹਨ ਪੰਦਰਾਂ ਹਜ਼ਾਰ ਰੁਪਏ, ਤਿੰਨ ਪਹੀਆ ਵਾਹਨ ਸੱਤ ਹਜ਼ਾਰ ਰੁਪਏ, ਦੋ ਪਹੀਆ ਵਾਹਨ ਛੇ ਸੌ ਰੁਪਏ ਤੋਂ ਵਧਾ ਕੇ ਦੋ ਹਜ਼ਾਰ ਰੁਪਏ ਕਰ ਦਿੱਤਾ ਗਿਆ। ਪਹਿਲਾਂ ਪੰਦਰਾਂ ਸਾਲ ਤੋਂ ਪੁਰਾਣੇ ਸਾਰੇ ਵਾਹਨਾਂ ਤੇ ਇੱਕੋ ਜਿਹੀ ਫੀਸ ਜਿਹੜੀ ਕਿ ਲਈ ਜਾਂਦੀ ਸੀ, ਪਰ ਹੁਣ ਉਮਰ ਆਧਾਰਿਤ ਸਲੈਬ ਪ੍ਰਣਾਲੀ ਜਿਹੜੀ ਕਿ ਲਾਗੂ ਕੀਤੀ ਗਈ ਹੈ। ਦੱਸਣਾ ਬਣਦਾ ਹੈ ਕਿ ਫੀਸ ਢਾਂਚੇ ਨੂੰ ਆਖਰ ਬਦਲਿਆ ਕਿਉਂ ਗਿਆ। ਰਿਪੋਰਟਾਂ ਮੁਤਾਬਿਕ ਸਰਕਾਰ ਦਾ ਕਹਿਣਾ ਹੈ ਕਿ ਇਹ ਨਵਾਂ ਢਾਂਚਾ ਉਹਨਾਂ ਪੁਰਾਣੇ ਵਾਹਨ ਮਾਲਕਾਂ ਦੀ ਨਿਗਰਾਨੀ ਨੂੰ ਮਜ਼ਬੂਤ ਕਰੇਗਾ, ਜੋ ਆਪਣੇ ਵਾਹਨਾਂ ਦੀ ਆਪਣੀ ਤੈਅ ਸਮਰੱਥਾ ਤੋਂ ਵੱਧ ਵਰਤੋਂ ਕਰਦੇ ਨੇ। ਇਸ ਦਾ ਉਦੇਸ਼ ਸੜਕ ਸੁਰੱਖਿਆ ਨੂੰ ਬਿਹਤਰ ਬਣਾਉਣਾ, ਪ੍ਰਦੂਸ਼ਣ ਨਿਯੰਤਰਣ ਨੂੰ ਬਿਹਤਰ ਬਣਾਉਣਾ ਅਤੇ ਪੁਰਾਣੇ ਅਕੁਸ਼ਲ ਵਾਹਨਾਂ ਨੂੰ ਪੜਾਅ ਪੜਾਅ ਹਟਾਉਣਾ ਹੈ। ਨਵੀਆਂ ਫੀਸਾਂ ਦਾ ਉਹਨਾਂ ਵਪਾਰਕ ਵਾਹਨ ਮਾਲਕਾਂ ਤੇ ਸਭ ਤੋਂ ਵੱਧ ਜਿਹੜੀ ਕਿ ਵਿੱਤੀ ਪ੍ਰਭਾਵ ਪਵੇਗਾ, ਜਿਨ੍ਹਾਂ ਦੇ ਵਾਹਨ ਪੰਦਰਾਂ ਵੀਹ ਸਾਲ ਤੋਂ ਵੱਧ ਜਿਹੜੇ ਕਿ ਪੁਰਾਣੇ ਨੇ। ਬਹੁਤ ਸਾਰੇ ਮਾਮਲਿਆਂ ਵਿੱਚ ਫੀਸਾਂ ਵਿੱਚ ਦਸ ਗੁਣਾ ਤੱਕ ਦਾ ਵਾਧਾ ਹੋਇਆ, ਜਿਸ ਨਾਲ ਪੁਰਾਣੇ ਵਾਹਨਾਂ ਦਾ ਸੜਕ ਤੇ ਰਹਿਣਾ ਹੋਰ ਵੀ ਜਿਹੜਾ ਕਿ ਮਹਿੰਗਾ ਹੋ ਗਿਆ।